ਲਓ ਬਈ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ, ਇਹ ਪਿੰਡ ਚੱਬਾ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਾਈ ਉਹਨਾਂ ਨੇ ਇੱਕ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਆ। ਕੀ ਡਿਟੇਲ ਆ, ਕੀ ਪ੍ਰਾਈਜ਼ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ ਦੇਖਦੇ ਨੇ। ਤੇ ਦੋਸਤੋ, ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਕਿ ਹਰ ਵੀਡੀਓ ਕੋ ਵੀਰ ਕੋਲ ਵੀਡੀਓ ਪਹੁੰਚ ਸਕੇ। ਧੰਨਵਾਦ ਸਾਰੇ ਵੀਰਾਂ ਦਾ। ਤੇ ਦੋਸਤੋ, ਆਹ ਤੁਹਾਨੂੰ ਗਾਂ ਨਜ਼ਰ ਆ ਰਹੀ ਹੈ, ਸੂਆ ਦੂਜਾ ਸੂਈ ਹੈ, ਦੁੱਧ ਸੱਤ ਲੀਟਰ ਤਿਆਰ ਬਿਲਕੁਲ। ਨਿਖੜਵਾਂ ਥਣ ਆ, ਥੋੜਾ ਥਣ ਜਿਹੜਾ ਬਹਿਣੀ ਵਾਲਾ ਧਾਰਾਂ ਧਾਰਾਂ ਦੋ ਚਾਰ ਘੱਟ ਆ, ਬਾਕੀ ਕੋਈ ਗੱਲ ਨਹੀਂ। ਬਾਕੀ ਦੁੱਧ ਥਣਾਂ ਦੇ ਬਿਲਕੁਲ ਸਾਫ਼ ਆ, ਕੋਈ ਭੂਰ ਛਿੱਟਾ ਨਹੀਂ ਗਾ। ਧਾਰਾਂ ਦੋ ਚਾਰ ਘੱਟ ਕਹਿੰਦੇ ਨੇ। ਤੇ ਸੂਆ ਦੂਜਾ ਵਾ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਥਣ ਚਾਰੇ ਬਰਾਬਰ ਨੇ, ਥੋੜਾ ਥਣ ਹੈ ਬਹਿਣੀ ਵਾਲਾ, ਉਹ ਘੱਟ ਵਿਖਾਉਂਦੀ ਆ, ਜਾਣੀ ਕਿ ਦੋ ਚਾਰ ਧਾਰਾਂ ਘੱਟ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ।
ਜ਼ਬਾਨ ਜ਼ਰੂਰ।
ਹਾਂਜੀ, ਜਮਾਂਦਰੂ ਕਹਿੰਦੇ ਨੇ। ਤੇ ਮੁੱਲ ਰੱਖਿਆ ਇਹਨਾਂ ਨੇ ਤੇਰਾਂ ਹਜ਼ਾਰ ਰੁਪਈਆ, ਥੋੜਾ ਮਾਨਤਾਨ ਹੋਊਗਾ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਨੰਬਰ ਆਪਣਾ ਸਕਰੀਨ ਤੇ ਲਾ ਦਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਵੇਖ ਲਓ, ਕੱਦ ਕਾਠ ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਸਾਂਭੀ ਗਾਂ ਵਾ, ਕੋਈ ਲਿੱਸੀ ਮਾੜੀ ਨਹੀਂ ਆ। ਤੇਰਾਂ ਹਜ਼ਾਰ ਮੁੱਲ ਰੱਖਿਆ ਵਾ, ਸੱਤ ਲੀਟਰ ਦੁੱਧ ਤਿਆਰ ਆ। ਕਿਸੇ ਵੀਰ ਨੂੰ ਪਸੰਦ ਹੋਵੇ, ਦੁੱਧ ਵਾਸਤੇ ਚਾਹੀਦੀ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਵੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।